F M ਨੱਬੇ ਦਸ਼ਮਲਵ ਚਾਰ Avtar Radio ਨੂੰ ਸੁਣਨ ਵਾਲੇ ਸਾਰੇ ਹੀ ਸਰੋਤਿਆਂ ਨੂੰ Amandeep Kaur ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਪ੍ਰੋਗਰਾਮ ਸਾਂਝ ਲੈ ਕੇ ਆਪ ਸਭ ਦੇ ਨਾਲ ਰੂਬਰੂ ਹਾਂ। ਸਾਂਝ ਪ੍ਰੋਗਰਾਮ ਦੇ ਵਿੱਚ ਬਹੁਤ ਤਰ੍ਹਾਂ ਦੀਆਂ ਸਾਂਝਾਂ ਆਪਾਂ ਤੁਹਾਡੇ ਨਾਲ ਸਾਂਝੀਆਂ ਪਾਉਂਦੇ ਹਾਂ, ਜਿਹਦੇ ਵਿੱਚ ਕੁਝ ਗੱਲਾਂ ਆਪਾਂ ਲੇਖਣੀ ਦੀਆਂ ਕਰਦੇ ਹਾਂ, ਕੁਝ ਗੱਲਾਂ ਆਪਾਂ ਸਿਹਤ ਪ੍ਰਤੀ ਕਰਦੇ ਹਾਂ ਤੇ ਕੁਝ ਗੱਲਾਂ ਕਹਾਣੀਆਂ ਤੇ ਹੱਡ ਬੀਤੀਆਂ ਦੀਆਂ ਕਰਦੇ ਹਾਂ। ਸੋ ਅੱਜ ਮੈਂ ਸੋਚਿਆ ਕਿ ਅੱਜ ਮੈਂ ਪਹਿਲਾਂ ਤੁਹਾਡੇ ਨਾਲ ਸਿਹਤ ਪ੍ਰਤੀ ਕੁਝ ਕੁ ਗੱਲਾਂ ਕਰ ਲਾਂ। ਵੈਸੇ ਅੱਜ ਮਾਹਰਾਂ ਦਾ ਦਿਨ ਸੀ, ਪਰ ਜਿਹੜਾ ਮੌਸਮ ਵਿਭਾਗ ਉਹ ਮੀਂਹ ਦਿਖਾ ਰਿਹਾ ਸੀ ਤੇ ਅਸੀਂ ਵੀ ਥੋੜ੍ਹੀ ਜਿਹੀ ਝਾਤੀ ਬਾਹਰ ਮਾਰ ਕੇ ਆਏ ਹਾਂ ਤਾਂ ਦੇਖਿਆ ਹੈ ਕਿ ਬਾਰਿਸ਼ ਜਿਹੜੀ ਆ ਉਹ ਹੋ ਰਹੀ ਆ। ਤਾਂ ਕੁਦਰਤ ਦੇ ਆਨੰਦ ਨੂੰ, ਕੁਦਰਤ ਦੇ ਰੰਗ ਨੂੰ ਅਸੀਂ ਕਦੇ ਵੀ ਨਹੀਂ ਜਾਣ ਸਕਦੇ। ਪਲ ਭਰ ਦੇ ਵਿੱਚ ਉਹ ਕੁਛ ਬਣ ਜਾਂਦੀ ਹੈ ਤੇ ਪਲ ਭਰ ਦੇ ਵਿੱਚ ਕੁਝ। ਪਹਿਲਾਂ ਤਾਂ ਹੁਮਸ ਸੀ ਤਾਂ ਜੀਅ ਕਰਦਾ ਸੀ ਕਿ ਹਾਏ ਕੁਝ ਠੰਡਾ ਇੱਦਾਂ ਦਾ ਹੋਵੇ ਨਾ ਕਿ ਬਿਲਕੁਲ ਠੰਡਾ ਖਾਧਾ ਜਾਵੇ, ਪਰ ਆਪਾਂ ਜ਼ਿਆਦਾ ਵੀ ਠੰਡਾ ਨਹੀਂ ਖਾ ਸਕਦੇ ਕਿਉਂਕਿ ਜ਼ਿਆਦਾ ਠੰਡਾ ਖਾਵਾਂਗੇ ਤੇ ਬਾਅਦ ਵਿੱਚ ਕਰਨ ਲੱਗ ਜਾਂਗੇ। ਸੋ ਅੱਜ ਮੈਂ ਗੱਲ ਇਸੇ ਪ੍ਰਥਾ ਕਰਨ ਲੱਗੀ ਹਾਂ ਕਿਉਂਕਿ ਜਦੋਂ ਮੌਸਮ ਬਦਲਦਾ ਆ, ਕਦੇ ਉਤਰਾਅ ਚੜ੍ਹਾਅ ਹੁੰਦਾ, ਕਦੇ ਠੰਡ ਹੁੰਦੀ ਆ ਤੇ ਉਦੋਂ ਅਸੀਂ ਗਰਮ ਤਸੀਰ ਖਾ ਲੈਂਦੇ ਹਾਂ। ਜਦੋਂ ਕਿਤੇ ਗਰਮੀ ਹੁੰਦੀ ਆ ਉਦੋਂ ਅਸੀਂ ਜ਼ਿਆਦਾ ਠੰਡੀ ਚੀਜ਼ ਖਾ ਲੈਂਦੇ ਹਾਂ, ਤਾਂ ਉਹ ਵਿਗਾੜ ਪੈਦਾ ਹੋ ਜਾਂਦਾ ਆ। ਤੇ ਅੱਜ ਗੱਲ ਘਰ ਦੀ ਰਸੋਈ ਦੀ ਇੱਕ ਰਾਣੀ ਦੀ ਗੱਲ ਕਰਾਂਗੀ ਮੈਂ, ਕਾਲੀ ਮਿਰਚ ਦੀ ਗੱਲ ਕਰਾਂਗੀ। ਕਾਲੀ ਮਿਰਚ ਜਿਹੜੀ ਕਿ ਮਸਾਲਿਆਂ ਦੇ ਵਿੱਚ ਪਾਈ ਜਾਣ ਵਾਲੀ ਆ, ਪਰ ਇਹ ਰਾਣੀ ਇਹੋ ਜਿਹੀ ਆ ਕਿ ਤੁਹਾਡੇ ਹਰ ਖਾਣੇ ਨੂੰ ਬੜੇ ਸਵਾਦਲੇ ਤਰੀਕੇ ਦੇ ਨਾਲ ਹੋਰ ਸਵਾਦ ਵਿੱਚ ਵਧਾ ਦਿੰਦੀ ਆ। ਇਹ ਨਹੀਂ, ਸਰੀਰ ਦੇ ਲਈ ਇੰਨੇ ਕੁ ਗੁਣ ਆ ਨਾ ਇਹਦੇ ਵਿੱਚ, ਇੰਨੇ ਕੁ ਤੱਤ ਨੇ ਕਿ ਤੁਹਾਡੇ ਸਰੀਰ ਦੇ ਵਿੱਚ ਰੇਸ਼ਾ ਉਹਨੂੰ ਬਾਹਰ ਕੱਢਣ ਦੇ ਵਿੱਚ ਮਦਦਗਾਰ ਕਰਦੀ ਹੈ, ਖੂਨ ਨੂੰ ਸਾਫ਼ ਕਰਦੀ ਆ। ਤੇ ਜਿਹੜਾ ਸਮੇਂ ਦੇ ਵਿੱਚ ਵਾਇਰਸ ਚੱਲ ਰਿਹਾ ਹੈ ਨਾ, ਤਾਂ ਚਾਹੇ ਖੰਘ ਵਾ ਜਾਂ ਜ਼ੁਕਾਮ ਆ ਜਾਂ ਕੁਝ ਹੋਰ ਟੈਨਸ਼ਨ ਜਿਹੀ ਭਰੀ ਆ, ਉਹ ਸਾਰਿਆਂ ਨੂੰ ਖਤਮ ਕਰਨ ਦੇ ਵਿੱਚ ਕਾਲੀ ਮਿਰਚ ਬਹੁਤ ਜ਼ਿਆਦਾ ਉਪਯੋਗੀ ਹੁੰਦੀ ਹੈ।
ਕਾਲੀ ਮਿਰਚ ਜੇ ਨਿਯਮਤ ਰੂਪ ਦੇ ਵਿੱਚ ਇੱਕ ਜਾਂ ਦੋ ਆਪਾਂ ਹਰ ਰੋਜ਼ ਲੈਂਦੇ ਹਾਂ। ਵੈਸੇ ਜਿਹੜੇ ਰਾਗੀ ਢਾਡੀ ਹੁੰਦੇ ਆ, ਉਹ ਪਤਾ ਕੀ ਕਰਦੇ ਹੁੰਦੇ, ਮਿਸ਼ਰੀ ਤੇ ਕਾਲੀ ਮਿਰਚ ਤੇ ਇਲਾਇਚੀ ਨੂੰ ਹਮੇਸ਼ਾ ਆਪਣੀ ਜੇਬ ਵਿੱਚ ਰੱਖਦੇ ਆ, ਕਿਉਂਕਿ ਗਲੇ ਦਾ ਕੰਮ ਕਰਨ ਵਾਲਿਆਂ ਦੇ ਲਈ ਇਹ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਆ ਤੇ ਇਮਿਊਨਿਟੀ ਵਧਾਉਂਦੀ ਹੈ। ਤੇ ਖੂਨ ਜਦੋਂ ਸਾਫ਼ ਰਹੂਗਾ, ਖੂਨ ਜਦੋਂ ਸਹੀ ਰਹੂਗਾ, ਤਾਂ ਫਿਰ ਸਾਨੂੰ ਕੋਈ ਵੀ ਬਿਮਾਰੀ ਨੇੜੇ ਨਹੀਂ ਲੱਗ ਸਕਦੀ। ਹੁਣ ਥੋੜ੍ਹੇ ਜਿਹੇ ਇਹਦੇ ਫਾਇਦਿਆਂ ਦੀ ਗੱਲ ਕਰਾਂਗੇ। ਤਾਂ ਫਾਇਦਾ ਪਹਿਲੀ ਗੱਲ ਤਾਂ ਜਦੋਂ ਵੀ ਅਸੀਂ ਕੁਝ ਖਾ ਲਈਏ ਤਾਂ ਹਜ਼ਮ ਨਹੀਂ ਹੁੰਦਾ, ਤੇ ਜਦੋਂ ਹਜ਼ਮ ਨਹੀਂ ਹੁੰਦਾ ਤਾਂ ਫਿਰ ਪੇਟ ਫੜ ਕੇ ਬਹਿ ਜਾਂਦੇ, ਕਦੇ ਲੰਮੇ ਪੈਂਦੇ, ਕਦੇ ਉੱਠਦੇ ਹਾਂ, ਕਦੇ ਆਹ ਦਵਾਈ ਖਾ ਲਾ, ਕਦੇ ਉਹ ਦਵਾਈ ਖਾ ਲਾ। ਉਹ ਸਾਰੀਆਂ ਚੀਜ਼ਾਂ ਤੋਂ ਬਚਣ ਦੇ ਲਈ ਸਾਨੂੰ ਆਪਣੇ ਭੋਜਨ ਦੇ ਵਿੱਚ ਕਾਲੀ ਮਿਰਚ ਦਾ ਉਪਯੋਗ ਬਹੁਤ ਜ਼ਿਆਦਾ ਜ਼ਰੂਰੀ ਹੈ। ਹੁਣ ਮੈਂ ਉਹ ਡਾਕਟਰੀ ਵੈਦਾਂ ਵਾਲੀ ਭਾਸ਼ਾ ਤਾਂ ਨਹੀਂ ਬੋਲੂੰਗੀ ਵੀ ਆਹ ਤੱਤ ਹੁੰਦਾ, ਆਹ ਤੱਤ ਹੁੰਦਾ। ਪਹਿਲੀ ਗੱਲ ਤਾਂ ਪਾਚਨ ਕਿਰਿਆ ਨੂੰ ਸਹੀ ਰੱਖਣ ਦੇ ਲਈ, ਤੁਹਾਡਾ ਪੇਟ ਸੌਫਟ ਰੱਖਣ ਲਈ, ਐਸੀਡਿਟੀ ਤੋਂ ਤੁਹਾਨੂੰ ਦੂਰ ਕਰਨ ਦੇ ਲਈ ਕਾਲੀ ਮਿਰਚ ਬਹੁਤ ਜ਼ਿਆਦਾ ਉਪਯੋਗੀ ਆ। ਸੋ ਨਾਲ ਦੀ ਨਾਲ ਆ ਕਿ ਕਈ ਵਾਰ ਦੇਖਦੇ ਆ ਵੀ ਸਾਡੇ ਨਾ ਸੱਟ ਲੱਗ ਜਾਂਦੀ, ਸੋਜ ਪੈ ਜਾਂਦੀ, ਜਾਂ ਕਈ ਵਾਰ ਉੱਦਾਂ ਵੀ ਸੋਜ ਵਾਹਵਾ ਕਾਫੀ ਪੈਣ ਲੱਗ ਜਾਂਦੀ ਆ ਸਰੀਰ 'ਤੇ। ਜਦੋਂ ਸੋਜ ਪੈਂਦੀ ਆ ਤਾਂ ਤੁਸੀਂ ਜ਼ਿਆਦਾ ਕੁਝ ਨਹੀਂ ਕਰਨਾ, ਆਪਣੇ ਭੋਜਨ ਦੇ ਵਿੱਚ ਕਾਲੀ ਮਿਰਚ ਦਾ ਉਪਯੋਗ ਜਿਹੜਾ ਹੈ ਉਹ ਕਰਨ ਲੱਗ ਜਾਣਾ। ਕਈ ਵਾਰ ਗੋਡੇ ਵੀ ਦੁਖਣ ਲੱਗ ਜਾਂਦੇ ਆ, ਪੈਰਾਂ 'ਤੇ ਸੁਜਨ ਹੋਣ ਲੱਗ ਜਾਂਦੀ ਹੈ, ਕਈ ਵਾਰ ਹੱਥਾਂ ਬਾਹਾਂ 'ਤੇ ਵੀ ਸੁਜਨ ਹੋਣ ਲੱਗ ਜਾਂਦੀ ਹੈ। ਤਾਂ ਇਹ ਚਰਬੀ ਨੂੰ ਹੌਲੀ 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 ਪਾਸੇ ਕਰਦੀ ਹੈ ਅਤੇ ਸੂਜਨ ਤੇ ਦਰਦ ਜਿਹੜਾ ਆ ਉਹਦੇ ਤੋਂ ਵੀ ਸਾਨੂੰ ਕਾਲੀ ਮਿਰਚ ਰਾਹਤ ਦਿੰਦੀ ਹੈ। ਜੋੜਾਂ ਦਾ ਦਰਦ ਹੁੰਦਾ ਆ, ਚਾਹੇ ਕੂਹਣੀਆਂ ਹੋਈਆਂ, ਜੋੜ ਜਿੱਥੇ ਵੀ ਜਿੱਥੇ ਆਪਾਂ ਬੈਂਡ ਕਰਦੇ ਆ, ਚਾਹੇ ਗੁੱਟ ਹੋ ਗਿਆ, ਉਂਗਲਾਂ ਹੋ ਗਈਆਂ, ਕਈ ਵਾਰ ਆਪਣੀਆਂ ਉਂਗਲਾਂ ਨਾ ਇੱਦਾਂ ਪੂਰਾ ਹੱਥ ਜਿਹੜਾ ਆਪਣਾ ਸਹੀ ਨਹੀਂ ਹੁੰਦਾ, ਉਹਦੇ ਲਈ ਕਾਲੀ ਮਿਰਚ ਬਹੁਤ ਜ਼ਿਆਦਾ ਉਪਯੋਗੀ ਹੈ, ਜਿਹੜੀ ਕਿ ਅਸੀਂ ਮਸਾਲਿਆਂ ਦੇ ਵਿੱਚੋਂ ਦੂਰ ਕਰ ਰਹੇ। ਅਸੀਂ ਬਣੇ ਬਣਾਏ ਮਸਾਲੇ ਲਿਆ ਰਹੇ ਹਾਂ। ਪਹਿਲਾਂ ਬਜ਼ੁਰਗ ਘਰਾਂ ਦੇ ਵਿੱਚ ਧਨੀਆ, ਕਾਲੀ ਮਿਰਚ, ਜੀਰਾ, ਤਾਂ ਜਦੋਂ ਜ਼ਿਆਦਾ ਮਸਾਲਾ ਪੀਹ ਕੇ ਰੱਖਣਾ ਹੁੰਦਾ ਸੀ, ਇੱਕ ਅੱਧਾ ਵਿੱਚ ਜਾਇਫਲ ਪਾ ਲੈਂਦੇ ਹੁੰਦੇ ਸੀ। ਅਤੇ ਹੁਣ ਤਾਂ ਨਹੀਂ ਉਹ ਪ੍ਰਯੋਗ ਕਰਦੇ। ਹੁਣ ਤਾਂ ਅਸੀਂ ਪਤਾ ਨਹੀਂ ਜਿਹੜੇ ਮਸਾਲੇ ਲਿਆਉਂਦੇ ਉਹਦੇ ਵਿੱਚ ਕੀ ਪੀਜਿਆ ਹੁੰਦਾ, ਕੀ ਨਹੀਂ ਪੀਹਿਆ ਹੁੰਦਾ, ਸਾਨੂੰ ਕਿਸੇ ਨੂੰ ਕੁਝ ਨਹੀਂ ਪਤਾ। ਸੋ ਇਸ ਲਈ ਜਦੋਂ ਸੂਜਨ ਆ ਤੁਹਾਡੇ ਹੈ ਨਾ, ਤਾਂ ਕਈ ਵਾਰ ਆਪਣੇ ਜਦੋਂ ਮੂੰਹ ਵੀ ਸੁੱਜ ਜਾਂਦਾ, ਦਾੜ੍ਹਾਂ ਵੀ ਕਈ ਵਾਰ ਦਰਦ ਕਰਨ ਲੱਗ ਜਾਂਦੀਆਂ, ਉਦੋਂ ਵੀ ਤੁਸੀਂ ਇਹਦਾ ਉਪਯੋਗ ਕਰ ਸਕਦੇ ਹੋ। ਅਤੇ ਜੇ ਦਾੜ੍ਹਾਂ ਦਾ ਮੈਨੂੰ ਚੇਤਾ ਆ ਗਿਆ, ਮੈਂ ਨਾ ਕਿਸੇ ਭੈਣ ਨੇ ਪੁੱਛਿਆ ਸੀ ਅਤੇ ਮੈਂ ਦੱਸ ਦਿੰਦੀ ਕਿ ਜਿਹੜੀ ਆਪਣੀ ਫਟਕੜੀ ਹੈਗੀ ਹੈ ਨਾ, ਉਹਨੂੰ ਥੋੜ੍ਹੇ ਜਿਹੇ ਪਾਣੀ ਦੇ ਵਿੱਚ ਤੁਸੀਂ ਘੋਲ ਲਓ ਅਤੇ ਉਹਦੇ ਗਰਾਰੇ ਕਰਿਓ, ਤਾਂ ਮੂੰਹ ਦੇ ਵਿੱਚ ਮਤਲਬ ਚਾਰ ਪੰਜ ਵਾਰੀ ਇੱਧਰ ਉੱਧਰ ਕਰਕੇ ਅਤੇ ਉਹਨੂੰ ਪਾਣੀ ਨੂੰ ਬਾਹਰ ਸੁੱਟ ਦਿਓ। ਉਹਦੇ ਨਾਲ ਜਿਹੜੀ ਆ ਤੁਹਾਡੇ ਦਾੜ੍ਹਾਂ ਦੇ ਵਿੱਚ ਰੇਸ਼ਾ ਬਣਿਆ, ਰੋਜ਼ ਜੇ ਇਸ ਤਰ੍ਹਾਂ ਕਰੋਗੇ ਤਾਂ ਉਹ ਰੇਸ਼ਾ ਵੀ ਖਤਮ ਹੋ ਜਾਊਗਾ। ਚਲੋ ਆਪਾਂ ਕਾਲੀ ਮਿਰਚ ਵਿੱਚ ਹੀ ਆਉਂਦੇ ਹਾਂ। ਤਾਂ ਕਾਲੀ ਮਿਰਚ ਦੇ ਵਿੱਚ ਜਦੋਂ ਸਰਦੀ ਜ਼ੁਕਾਮ ਹੁੰਦਾ ਆ ਤਾਂ ਬੈਕਟੀਰੀਆ ਕਿੰਨੇ ਹੁੰਦੇ ਆ, ਤਾਂ ਸਾਡਾ ਤਾਂ ਨੱਕ ਵੀ ਰੁਕਿਆ ਹੁੰਦਾ ਆ ਅਤੇ ਖੰਘ ਗਲਾ ਜਿਹੜਾ ਇੰਨਾ ਜ਼ਿਆਦਾ ਪ੍ਰਭਾਵਿਤ ਹੁੰਦਾ ਆ ਕਿ ਛਾਤੀ ਵੀ ਜਿਹੜੀ ਉਹ ਜਾਮ ਹੋਣਾ ਸ਼ੁਰੂ ਹੋ ਜਾਂਦੀ ਆ। ਉਹਦੇ ਲਈ ਤੁਸੀਂ ਕਾਲੀ ਜਿਹੜੀ ਮਿਰਚ ਆ ਉਹਨੂੰ ਤੁਸੀਂ ਆਪਣੀ ਚਾਹ ਵਿੱਚ ਵੀ ਲੈ ਸਕਦੇ ਹੋ। ਤੁਸੀਂ ਸਾਰੇ ਕਹੋਗੇ, ਹੈਂ, ਕਾਲੀ ਮਿਰਚ ਚਾਹ ਨਾਲ?
ਇਹਦੇ ਦੋ ਤਿੰਨ ਤਰੀਕੇ ਆ। ਚਾਹ ਜਿਹੜੀ ਆ ਉਹਦੇ ਵਿੱਚ ਜਦੋਂ ਕਾਲੀ ਮਿਰਚ ਉਹ ਸਬੂਤੀ ਪਾ ਦਿਓ, ਉਹਦਾ ਹਲਕਾ ਹਲਕਾ ਜਿਹੜਾ ਅਸਰ ਆ ਉਹ ਤੁਹਾਨੂੰ ਗਲੇ ਨਾਲੋਂ ਮਿਲਣਾ ਸ਼ੁਰੂ ਹੋ ਜਾਊ। ਜੇ ਨਹੀਂ ਤੇ ਕਾਲੀ ਮਿਰਚ ਨੂੰ ਕੁੱਟ ਕੇ ਉਹਨੂੰ ਘਿਓ ਦੇ ਵਿੱਚ ਭੁੰਨ ਕੇ ਤਾਂ ਥੋੜ੍ਹਾ ਜਿਹਾ ਚਮਚਾ ਸਬਜ਼ੀ ਦੇ ਵਿੱਚ ਵੱਖਰਾ ਪਾ ਕੇ ਤਾਂ ਤੁਸੀਂ ਖਾ ਸਕਦੇ ਹੋ, ਉਹਦੇ ਨਾਲ ਵੀ ਤੁਹਾਡਾ ਇਹ ਜ਼ੁਕਾਮ, ਖੰਘ ਸਾਰਾ ਕੁਝ ਹਟ ਸਕਦਾ ਹੈ। ਅਤੇ ਕਾਲੀ ਮਿਰਚ ਪੀਸੀ ਹੋਈ ਨੂੰ ਇੱਕਦਮ ਕਦੇ ਡੱਬਾ ਨਾ ਖੋਲ੍ਹਿਓ, ਜੇ ਉਹ ਨੱਕ ਨੂੰ ਚੜ੍ਹ ਗਈ ਤਾਂ ਛਿੱਕਾਂ ਦੇ ਨਾਲ ਵੀ ਬੁਰਾ ਹਾਲ ਹੋ ਸਕਦਾ ਹੈ। ਸੋ ਇਸ ਲਈ ਜਿਹੜੇ ਵਾਇਰਲ ਖੰਘ, ਬੁ- ਜ਼ੁਕਾਮ, ਬੁਖਾਰ ਆ, ਉਹਦੇ ਲਈ ਕਾਲੀ ਮਿਰਚ ਬਹੁਤ ਵਧੀਆ ਆ। ਇੱਕ ਹੋਰ ਚੀਜ਼ ਆ, ਕਿਉਂਕਿ ਅੱਜ ਦਾ ਦੌਰ ਭੱਜ ਦੌੜ ਦੀ ਜ਼ਿੰਦਗੀ ਹੈ ਅਤੇ ਭੱਜ ਦੌੜ ਦੀ ਜ਼ਿੰਦਗੀ ਦੇ ਵਿੱਚ ਦਿਮਾਗ ਨੂੰ ਭੋਰਾ ਵੀ ਰੈਸਟ ਨਹੀਂ ਮਿਲਦੀ। ਚਾਹੇ ਤੁਸੀਂ ਹੋ, ਚਾਹੇ ਸਕੂਲ ਜਾਂਦੇ ਬੱਚੇ ਹੋ, ਜਾਂ ਘਰ ਦੀਆਂ ਗ੍ਰਹਿਣੀਆਂ ਆ, ਜਾਂ ਨੌਜਵਾਨ ਆ, ਕੋਈ ਵੀ ਆ, ਹੈ ਨਾ, ਤਾਂ ਉਹ ਦਿਮਾਗ ਨੂੰ ਪੂਰਾ ਰੈਸਟ ਨਾ ਮਿਲਣ ਕਰਕੇ ਹੁੰਦਾ ਆ। ਤਾਂ ਆਪਾਂ ਦਿਮਾਗ ਲਗਾਤਾਰ ਚਲਾਉਣਾ ਆ, ਕੰਮ ਵੀ ਕਰਦੇ ਰਹਿਣਾ ਆ, ਤਾਂ ਯਾਦ ਸ਼ਕਤੀ ਕਈ ਵਾਰ ਅਸੀਂ ਇੱਧਰੋਂ ਚੀਜ਼ ਰੱਖ ਕੇ ਇੱਧਰੋਂ ਹੀ ਭੁੱਲ ਜਾਂਦੇ, ਹਾਏ ਮੈਂ ਹੁਣੇ ਇੱਥੇ ਰੱਖੀ ਸੀ, ਕਿੱਥੇ ਗਈ ਚੀਜ਼, ਹੈ ਨਾ। ਉਹ ਚੀਜ਼ਾਂ ਉਦੋਂ ਹੁੰਦੀਆਂ ਜਦੋਂ ਸਾਡੇ ਖੂਨ ਦਾ ਸੰਚਾਰ ਦਾ ਦਬਾਅ ਜਿਹੜਾ ਕਦੇ ਵੱਧ ਜਾਂਦਾ, ਕਦੇ ਬਿਲਕੁਲ ਘੱਟ ਜਾਂਦਾ, ਸਲੋਲੀ ਹੋ ਜਾਂਦਾ, ਜਿਹਨੂੰ ਆਪਾਂ ਕਹਿੰਦੇ ਨੇ ਜੰਮ ਜਾਂਦਾ, ਹੈ ਨਾ ਖੂਨ, ਉਹ ਉਹਦੇ ਲਈ ਹੁੰਦਾ ਆ। ਸੋ ਤੁਸੀਂ ਕਾਲੀ ਮਿਰਚ ਦਾ ਉਪਯੋਗ ਕਰ ਸਕਦੇ ਹੋ ਅਤੇ ਉਹਦੇ ਨਾਲ ਦਿਮਾਗ ਨੂੰ ਤਾਕਤ ਵੀ ਮਿਲੂਗੀ ਅਤੇ ਦਿਮਾਗ ਦੇ ਤਾਕਤ ਦੇ ਲਈ ਤੁਸੀਂ ਅਖਰੋਟ ਵੀ ਲੈ ਸਕਦੇ ਹੋ, ਕਿਉਂਕਿ ਕੁਦਰਤ ਦੇ ਵਿੱਚ ਇੰਨਾ ਕੁ ਵਧੀਆ ਆ ਕਿ ਉਹ ਹਰ ਫਾਇਦਾ, ਹਰ ਜਿਹੜਾ ਫਲ ਆ ਨਾ, ਉਹ ਸਾਡੇ ਸਰੀਰ ਦੇ ਅੰਗਾਂ ਦੇ ਮੁਤਾਬਿਕ ਬਣਿਆ ਹੁੰਦਾ ਆ। ਮੈਨੂੰ ਲੱਗਦਾ ਕਿ ਕਈ ਵਾਰ ਬਹੁਤ ਸਾਰੇ ਭੈਣ ਭਰਾ ਇਹ ਨਹੀਂ ਜਾਣਦੇ, ਆਪਾਂ ਇਹ ਸਾਰੇ ਇਹ ਕਹਿ ਦਿੰਦੇ ਹਾਂ ਕਿ ਜਿਹੜੇ ਬਦਾਮ ਉਹੀ ਬਦਾਮ ਦਿਮਾਗ ਦੇ ਲਈ ਨਹੀਂ। ਤੁਸੀਂ ਅਖਰੋਟ ਨੂੰ ਭੰਨੋਗੇ, ਜਿਵੇਂ ਆਪਣੇ ਦਿਮਾਗ ਦੀਆਂ ਨਾੜੀਆਂ ਨੇ, ਅਖਰੋਟ ਉਵੇਂ ਦਾ ਹੁੰਦਾ, ਉਹ ਦਿਮਾਗ ਦੇ ਲਈ ਬਹੁਤ ਵਧੀਆ ਹੁੰਦਾ। ਬਦਾਮ ਜਿਹੜਾ ਆ ਉਹ ਤੁਹਾਡੇ ਲੀਵਰ ਦੇ ਲਈ ਬਹੁਤ ਵਧੀਆ ਆ, ਲੀਵਰ ਵਧੀਆ ਰਹੂਗਾ ਤੇ ਓਨਾ ਹੀ ਆ। ਤਾਂ ਬਹੁਤ ਬਹੁਤ ਸਤਿਕਾਰ ਜਿੰਨੇ ਵੀ ਪਰਿਵਾਰ YouTube 'ਤੇ ਦੇਖ ਰਹੇ ਇਸ ਪ੍ਰੋਗਰਾਮ ਨੂੰ, ਉਹਨਾਂ ਦਾ ਦਿਲੋਂ ਸਤਿਕਾਰ ਅਤੇ ਹਮੇਸ਼ਾ ਦੁਆਵਾਂ ਕਰਾਂਗੀ ਕਿ ਤੁਸੀਂ ਚੜ੍ਹਦੀ ਕਲਾ ਦੇ ਵਿੱਚ ਰਹੋ, ਕਿਉਂਕਿ ਇਹ ਜ਼ਿੰਦਗੀ ਬਹੁਤ ਛੋਟੀ ਆ। ਜਿਹੜੇ ਗੁਣ ਤੁਹਾਡੇ ਕੋਲ ਆ, ਜੇ ਅਸੀਂ ਦੂਸਰਿਆਂ ਦੇ ਨਾਲ ਵੰਡ ਦਈਏ ਤਾਂ ਮੈਨੂੰ ਲੱਗਦਾ ਕਿ ਕਿਸੇ ਦਾ ਜੀਵਨ ਸੰਵਰ ਸਕਦਾ ਹੈ। ਇੱਕ ਛੋਟੀ ਜਿਹੀ ਜਾਣਕਾਰੀ ਕਿਸੇ ਦੀ ਜ਼ਿੰਦਗੀ ਦੇ ਵਿੱਚ ਬਹੁਤ ਕੁਝ ਲਿਆ ਕੇ ਰੱਖ ਸਕਦੀ ਆ। ਤਾਂ ਕਾਲੀ ਮਿਰਚ ਜਿਹੜੀ ਆ ਉਹ ਜਦੋਂ ਕਿਸੇ ਨੂੰ ਜ਼ੁਕਾਮ ਹੋਇਆ ਹੋਵੇ ਨਾ, ਕਹਿੰਦੇ ਹੁੰਦੇ ਨਾਸਾਂ ਬੰਦ ਆ, ਸਿੱਧਾ ਪੰਜਾਬੀ ਦਾ ਸ਼ਬਦ ਬੋਲ ਦਿੱਤਾ ਮੈਂ ਤਾਂ, ਕਹਿੰਦੇ ਨਾ ਨੱਕ ਬੰਦ ਆ ਅਤੇ ਮਤਲਬ ਔਖਾ ਆ ਮੈਨੂੰ ਸਾਹ ਲੈਣਾ, ਉਹਦੇ ਲਈ ਥੋੜ੍ਹਾ ਜਿਹਾ ਜਿਹੜਾ ਪਾਊਡਰ ਵਾ ਨਾ, ਜਿੱਦਾਂ ਡੱਬੀ ਵਾਲਾ ਮੈਂ ਖੋਲ੍ਹਣ ਵਾਲੀ ਗੱਲ ਕੀਤੀ ਸੀ, ਉਹਨੂੰ ਥੋੜ੍ਹਾ ਜਿਹਾ ਜਦੋਂ ਤੁਸੀਂ ਖੋਲ੍ਹ ਦੇਵੋਗੇ ਤਾਂ ਉਹ ਜਦੋਂ ਨੱਕ ਨੂੰ ਚੜੂਗੀ, ਤਿੰਨ ਚਾਰ ਛਿੱਕਾਂ ਆਉਣਗੀਆਂ, ਤੁਹਾਡਾ ਨਾਸ ਨੱਕ ਦੀਆਂ ਜਿਹੜੀਆਂ ਉਹ ਸੁਰਾਖ ਨੇ ਉਹ ਖੁੱਲ੍ਹ ਜਾਣਗੇ, ਵਧੀਆ ਹੋ ਜਾਊਗਾ। ਤਾਂ ਇਹਦੇ ਨਾਲ ਕਈ ਵਾਰ ਕੈਸਟਰੋਲ ਵੀ ਸਾਡੇ ਵੱਧ ਜਾਂਦਾ ਅਤੇ ਡਾਕਟਰ ਕਹਿੰਦੇ ਫਲਾਨੀਆਂ ਦਵਾਈਆਂ ਖਾ ਲਓ। ਮੈਂ ਹੁਣ ਮੈਡੀਕਲ ਵਾਲੇ ਬੰਨੇ ਨਹੀਂ ਜਾਊਂਗੀ।
ਅਤੇ ਇੱਧਰਲੇ ਬੰਨੇ ਮੈਂ ਆਯੁਰਵੇਦ ਨੂੰ ਜ਼ਿਆਦਾ ਤਕਨੀਕ ਦਿੰਦੀ ਹਾਂ, ਕਿਉਂਕਿ ਸਾਡੀ ਰਸੋਈ ਦੇ ਵਿੱਚ ਮੈਂ ਖੁਦ ਭੈਣ ਆ, ਤਾਂ ਸਾਡੀ ਰਸੋਈ ਦੇ ਵਿੱਚ ਹੀ ਬਹੁਤ ਸਾਰੇ ਆ ਤੱਤ ਵਾ। ਅਤੇ ਇੱਕ ਹੋਰ ਹੈ ਦਾਲਚੀਨੀ ਜਿਹੜੀ ਆ, ਤੁਸੀਂ ਉਹਨੂੰ ਵੀ ਆਪਣੀ ਰਸੋਈ ਦੇ ਸ਼ਿੰਗਾਰ ਬਣਾ ਕੇ ਰੱਖੋ। ਮਲੱਠੀ ਹੋ ਗਈ, ਦਾਲਚੀਨੀ ਹੋ ਗਈ, ਕਾਲੀ ਮਿਰਚ, ਛੋਟੀ ਇਲਾਇਚੀ, ਜਿਹੜੇ ਪਹਿਲੇ ਰਵਾਇਤੀ ਮਸਾਲੇ ਨੇ ਸਾਡੇ ਜੀ, ਇਹਨਾਂ ਨੂੰ ਆਪਾਂ ਲੌਂਗ ਹੈ ਨਾ, ਇਹਨਾਂ ਨੂੰ ਆਪਣੀ ਰਸੋਈ ਦੇ ਵਿੱਚ ਸਾਂਭ ਕੇ ਰੱਖ ਲਈਏ। ਜਿਹੜੀਆਂ ਉਹ ਚਟਪਟੀਆਂ ਬੜੇ ਸ਼ਾਨੋ ਸ਼ੌਕਤ ਵਾਲੀਆਂ ਜਿਹੜੀਆਂ ਡੱਬੀਆਂ ਬਾਜ਼ਾਰਾਂ 'ਚੋਂ ਮਿਲਦੀਆਂ ਆ, ਤਾਂ ਉਹ ਦਾ ਪ੍ਰਯੋਗ ਆਪਾਂ ਘੱਟ ਕਰ ਦਈਏ ਤਾਂ ਫਿਰ ਵਧੀਆ ਰਹੋਗੇ, ਕਿਉਂਕਿ ਸਾਨੂੰ ਨਹੀਂ ਪਤਾ ਵੀ ਉਹ ਕਿੱਦਾਂ ਬਣਦੀਆਂ, ਕਿੱਦਾਂ ਨਹੀਂ ਬਣਦੀਆਂ। ਹੁਣ ਮੈਂ ਕਿਸੇ ਕੰਪਨੀ ਕਿਸੇ ਦਾ ਨਾਂ ਨਹੀਂ ਲਵਾਂਗੀ, ਤੁਸੀਂ ਕੋਈ ਵੀ ਮਸਾਲਾ ਲੈ ਕੇ ਆਉਂਦੇ ਹੋ, ਜਿੰਨਾ ਟਾਈਮ ਉਹ ਬੰਦ ਰਹਿੰਦੀ ਡੱਬੀ, ਉਨਾ ਟਾਈਮ ਉਹ ਖੁਸ਼ਬੂ ਰਹਿੰਦੀ ਹੈ। ਤਾਂ ਜਦੋਂ ਉਹ ਖੋਲ੍ਹ ਦਈਦੀ ਥੋੜ੍ਹੇ ਟਾਈਮ ਬਾਅਦ ਉਹ ਖੁਸ਼ਬੂ ਜਿਹੜੀ ਹੈ ਖਤਮ ਹੋ ਜਾਂਦੀ, ਸਵਾਦ ਜਿਹੜਾ ਉਹਦਾ ਖਤਮ ਹੋ ਜਾਂਦਾ। ਪਰ ਜਿਹੜਾ ਤੁਸੀਂ ਘਰ ਦਾ ਮਸਾਲਾ ਤਿਆਰ ਕੀਤਾ ਆ, ਧਨੀਆ, ਜੀਰਾ, ਕਾਲੀ ਮਿਰਚ, ਇਹਨੂੰ ਜਦੋਂ ਵੀ ਖੋਲ੍ਹ ਲਓਗੇ ਤੁਹਾਨੂੰ ਪੂਰੀ ਖੁਸ਼ਬੂ ਅਤੇ ਪੂਰਾ ਸਵਾਦ ਮਿਲੂਗਾ। ਸੋ ਇਹ ਸਾਡੀ ਜ਼ਿੰਦਗੀ ਹੈ, ਇਹ ਸਾਡੇ ਰਵਾਇਤੀ ਰਸੋਈਆਂ ਦਾ ਹੈਗਾ ਆ। ਸੋ ਬਹੁਤ ਬਹੁਤ ਸਤਿਕਾਰ ਜਿੰਨੇ ਵੀ ਭਰਾ ਨੇ, ਅਤੇ ਸਮਰਜੋਤ ਜੀ ਧੰਨਵਾਦ, ਜੀ ਆਇਆਂ ਨੂੰ ਜੀ। ਔਲਖ ਜੀ, ਜੀ ਆਇਆਂ ਨੂੰ, ਤੁਹਾਡਾ ਵੀ ਬਹੁਤ ਬਹੁਤ ਸਤਿਕਾਰ ਕਿ ਤੁਸੀਂ ਇਸ ਵਿਹੜੇ ਦੇ ਵਿੱਚ ਆਏ ਹੋ, ਤੁਸੀਂ ਲਾਈਕ ਕੀਤਾ ਹੈ ਪ੍ਰੋਗਰਾਮ ਨੂੰ ਅਤੇ ਆਪਣਾ ਸੁਨੇਹਾ ਬੋਲਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੀ ਆਇਆਂ ਨੂੰ। ਤਾਂ ਇਸ ਵਿਹੜੇ ਦੇ ਵਿੱਚ ਹਮੇਸ਼ਾ ਜੁੜੇ ਰਹੋ ਅਤੇ ਆਪਣੀਆਂ ਵੀ ਜਾਣਕਾਰੀਆਂ ਜਿਹੜੀਆਂ ਕਿ ਤੁਹਾਡੇ ਲਈ ਵੀ ਜ਼ਰੂਰੀ ਹੈ ਅਤੇ ਤੁਸੀਂ ਗਾਂਹ ਵੰਡਣਾ ਚਾਹੁੰਦੇ ਆ, ਤਾਂ ਤੁਸੀਂ ਜ਼ਰੂਰ ਸਾਨੂੰ ਵੀ ਸੁਨੇਹਾ ਲਾ ਸਕਦੇ ਹੋ। ਕਾਲੀ ਮਿਰਚ ਦੀ ਗੱਲ ਕਰਦੇ ਹਾਂ ਅਤੇ ਕਾਲੀ ਮਿਰਚ ਦੇ ਜਿਹੜਾ ਹੈ ਕਿ ਸਾਡੇ ਖੂਨ ਨੂੰ ਤਾਂ ਸਾਫ਼ ਕਰਦਾ ਕਰਦਾ, ਪਾਚਨ ਤੰਤਰ ਸਹੀ ਰੱਖਦਾ ਹੈ। ਜਿਨ੍ਹਾਂ ਦਾ ਵਜ਼ਨ ਜ਼ਿਆਦਾ ਆ, ਉਹ ਵਜ਼ਨ ਘਟਾਉਣ ਦੇ ਵਿੱਚ ਵੀ ਇਹਨੂੰ ਲੈ ਸਕਦੇ ਹੋ। ਤਾਂ ਕਈ ਵਾਰ ਆਪਾਂ ਕਹਿ ਦਿੰਦੇ ਹਾਂ ਕਿ ਹਾਰਟ ਅਟੈਕ ਦਾ ਵੀ ਮਸਲਾ ਬਣ ਜਾਂਦਾ ਆ, ਜਦੋਂ ਖੂਨ ਸੰਘਣਾ ਹੋ ਜਾਂਦਾ ਨਾੜੀਆਂ ਦੇ ਵਿੱਚ, ਤਾਂ ਪੰਪ ਨੂੰ ਮਤਲਬ ਹਾਰਟ ਨੂੰ ਪੰਪ ਕਰਨਾ ਜ਼ੋਰ ਲੱਗਦਾ ਆ। ਮੰਨ ਲਓ ਇੱਕ ਛੋਟੀ ਜਿਹੀ ਉਦਾਹਰਨ ਦਿੰਦੀ ਹਾਂ, ਆਪਣੇ ਘਰਾਂ ਦੇ ਵਿੱਚ ਪਾਈਪ ਹੈਗੀ ਆ ਨਾ ਪਾਣੀ ਵਾਲੇ ਜਾਂ ਨਾਲੀਆਂ ਹੈਗੀਆਂ, ਜੇ ਤੁਸੀਂ ਉਹਦੇ ਵਿੱਚ ਕੁਝ ਨਾ ਕੁਝ ਕਚਰਾ ਸਿੱਟੀ ਜਾਓਗੇ ਸਿੱਟੀ ਜਾਓਗੇ ਤਾਂ ਉਹ ਬਲੋਕੇਜ ਹੋ ਜੂਗੀ, ਪਾਣੀ ਥੋੜ੍ਹੀ ਥਾਂ ਦੇ ਵਿੱਚ ਲੰਘੂਗਾ। ਸੋ ਜਦੋਂ ਇੱਦਾਂ ਹੁੰਦਾ ਹੈ ਤਾਂ ਫਿਰ ਆਪਾਂ ਉਹਦੀ ਸਫਾਈ ਕਰਨ ਦੇ ਲਈ ਕੋਈ ਨਾ ਕੋਈ ਸਾਧਨ ਉਪਯੋਗ ਦੇ ਵਿੱਚ ਕਰਦੇ ਹਾਂ। ਅਤੇ ਇਸੇ ਤਰ੍ਹਾਂ ਹੀ ਜਦੋਂ ਆਪਣਾ ਬਲੱਡ ਸੰਘਣਾ ਹੁੰਦਾ ਹੈ, ਹਾਰਟ ਨੂੰ ਬੜਾ ਜ਼ੋਰ ਲਾਉਣਾ ਪੈਂਦਾ ਆ, ਉਹਦੇ ਲਈ ਤੁਸੀਂ ਕਾਲੀ ਮਿਰਚ ਦਾ ਉਪਯੋਗ ਕਰ ਸਕਦੇ ਹੋ। ਗਰਮ ਤਸੀਰ ਵਾਲੀ ਕੋਈ ਵੀ ਚੀਜ਼, ਕਾਲੀ ਮਿਰਚ ਹੋ ਗਈ ਤਾਂ ਜਾਂ ਮਤਲਬ ਲੌਂਗ ਹੋ ਗਏ, ਤਾਂ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ, ਉਹਨਾਂ ਦਾ ਪ੍ਰਯੋਗ ਕਰ ਸਕਦੇ ਹੋ। ਵਜ਼ਨ ਘਟਾਉਣ ਦੇ ਵਿੱਚ ਵੀ ਬਹੁਤ ਜ਼ਿਆਦਾ ਵਧੀਆ ਆ, ਤਾਂ ਕਿਉਂਕਿ ਘਰੇਲੂ ਆ, ਸਾਰਿਆਂ ਨੂੰ ਮਿਲ ਜਾਂਦੀਆਂ ਇਹ ਚੀਜ਼ਾਂ, ਤਾਂ ਆਪਾਂ ਕਾਲੀ ਮਿਰਚ ਦਾ ਉਪਯੋਗ ਲੈ ਸਕਦੇ ਹਾਂ। ਸੋ ਆਓ ਇਸ ਵਿਹੜੇ ਦੇ ਵਿੱਚ, ਅਵਤਾਰ ਰੇਡੀਓ ਦੇ ਵਿਹੜੇ ਦੇ ਵਿੱਚ ਗੱਲਾਂ ਬਾਤਾਂ ਦੇ ਨਾਲ ਨਾਲ ਸੰਗੀਤ ਦੀ ਦੁਨੀਆ ਦੇ ਵਿੱਚ ਵੀ, ਕਿਉਂਕਿ ਜ਼ਿੰਦਗੀ ਦਾ ਰਸ ਤੇ ਜ਼ਿੰਦਗੀ ਦੀ ਉਹ ਖੂਬਸੂਰਤੀ ਸਾਨੂੰ ਇੱਥੋਂ ਹੀ ਪਤਾ ਲੱਗਣੀ ਹੈ, ਕਿਉਂਕਿ ਆਪਾਂ ਇਸ ਵਿਹੜੇ ਦੇ ਵਿੱਚੋਂ ਸਾਰੀਆਂ ਗੱਲਾਂ ਬਾਤਾਂ ਕਰਾਂਗੇ। ਤਾਂ ਤੁਸੀਂ ਲਗਾਤਾਰ ਇਸ ਵਿਹੜੇ ਦੇ ਨਾਲ ਜੁੜੇ ਰਹੋ, ਆਪਣੀਆਂ ਗੱਲਾਂ ਵੀ ਸਾਡੇ ਨਾਲ ਸਾਂਝੀਆਂ ਕਰਦੇ ਰਹੋ। ਸੰਗੀਤ ਦੀ ਦੁਨੀਆ ਦੇ ਵਿੱਚ ਆਵਾਜ਼ ਬਾਬਾ ਅਮਰਜੀਤ ਸਿੰਘ ਜੀ ਹੁਣਾਂ ਦੀ, ਤਾਂ ਇਸ ਸੁਨੇਹੇ ਤੋਂ ਪਾਰ ਆਪਾਂ ਆਪ ਸਭ ਦੇ ਨਾਲ ਰੂਬਰੂ ਹੁੰਦੇ ਹਾਂ। ਜਾਣਾ ਕਿਤੇ ਨਹੀਂ ਜੀ, ਸੁਣਦੇ ਰਹਿਣਾ ਅਵਤਾਰ ਰੇਡੀਓ ਸੀਚੇਵਾਲ। ਕੁਝ।